ਹੈਲੋ एਵਰੀਵਨ, ਹੋਲੀ ਦਾ ਤਿਉਹਾਰ ਹੋਵੇ ਤੇ ਮੇਰੇ ਘਰ ਹੋਲੀ ਵਾਲੇ ਦਿਨ ਦਹੀਂ ਭੱਲੇ ਨਾ ਬਣਨ, ਇਹ ਤਾਂ ਕਦੀ ਹੋ ਨਹੀਂ ਸਕਦਾ। ਮੈਂ ਹਰ ਹੋਲੀ ਦਹੀਂ ਭੱਲੇ ਜ਼ਰੂਰ ਬਣਾਉਂਦੀ ਹਾਂ। ਇਹ ਮੇਰੇ ਬੱਚਿਆਂ ਨੂੰ, ਮੇਰੇ ਹਸਬੈਂਡ ਨੂੰ ਬਹੁਤ ਹੀ ਜ਼ਿਆਦਾ ਪਸੰਦ ਵੀ ਆਉਂਦੇ ਨੇ। ਅੱਜ ਮੈਂ ਤੁਹਾਡੇ ਨਾਲ ਬਹੁਤ ਹੀ ਸੌਫਟ ਵਾਲੇ, ਮੂੰਹ ਵਿੱਚ ਘੁਲ ਜਾਣ ਵਾਲੇ ਦਹੀਂ ਭੱਲੇ ਦੀ ਰੈਸਪੀ ਸ਼ੇਅਰ ਕਰਾਂਗੀ। ਇਹਨੂੰ ਬਣਾਉਣ ਲੱਗੇ ਸਿਰਫ 15 ਮਿੰਟ ਲੱਗਦੇ। 15 ਮਿੰਟ ਵਿੱਚ ਇਹ ਬਹੁਤ ਹੀ ਟੇਸਟੀ ਵਾਲੇ ਦਹੀਂ ਭੱਲੇ ਬਣ ਕੇ ਤਿਆਰ ਹੋ ਜਾਂਦੇ ਨੇ। ਸਭ ਤੋਂ ਵੱਡੀ ਖਾਸੀਅਤ ਹੈ ਕਿ ਇਹਦੇ ਤੇ ਨਾ ਸਾਨੂੰ ਦਾਲ ਭਿਗੋਣ ਦੀ ਕੋਈ ਝੰਜਟ ਹੈ, ਨਾ ਹੀ ਦਾਲ ਨੂੰ ਪੀਸਣ ਦਾ ਕੋਈ ਝੰਜਟ ਹੈ। ਫਿਰ ਵੀ ਬਹੁਤ ਹੀ ਸੌਫਟ ਵਾਲੇ ਦਹੀਂ ਭੱਲੇ ਇੱਥੇ ਬਣ ਕੇ ਤਿਆਰ ਹੁੰਦੇ ਨੇ। ਚਲੋ ਫਟਾਫਟ ਵੀਡੀਓ ਨੂੰ ਸਟਾਰਟ ਕਰਦੇ ਹਾਂ, ਦੇਖਦੇ ਹਾਂ ਅੱਜ ਦਹੀਂ ਭੱਲੇ ਕਿੱਦਾਂ ਬਣ ਕੇ ਤਿਆਰ ਹੋਣਗੇ। ਦਹੀਂ ਭੱਲੇ ਬਣਾਉਣ ਲਈ ਸਭ ਤੋਂ ਪਹਿਲੇ ਮੈਂ ਇੱਧਰ ਲੈ ਲਈ ਕੁਝ ਡਰਾਈ ਫਰੂਟ। ਇੱਕ ਮੁੱਠੀ ਮੈਂ ਲੈ ਲਈ ਬਦਾਮ, ਇੱਕ ਮੁੱਠੀ ਲੈ ਲਈ ਕਿਸ਼ਮਿਸ਼, ਇੱਕ ਮੁੱਠੀ ਮੈਂ ਲੈ ਲਈ ਕਾਜੂ। ਸਭ ਤੋਂ ਪਹਿਲੇ ਹੀ ਡਰਾਈ ਫਰੂਟ ਇੱਥੇ ਕੱਟ ਲਵਾਂਗੇ ਤੇ ਡਰਾਈ ਫਰੂਟ ਨੂੰ ਲੰਬੇ ਬਾਰੀਕ ਪਤਲੇ ਸਲਾਈਸ ਵਿੱਚ ਕੱਟ ਕੇ ਹੀ ਤਿਆਰ ਕਰਾਂਗੇ। ਇਹਨੂੰ ਮੋਟੇ ਨਹੀਂ ਕੱਟਣੇ, ਲੰਬੇ ਸਲਾਈਸ ਵਿੱਚ ਕੱਟ ਕੇ ਅਸੀਂ ਡਰਾਈ ਫਰੂਟ ਨੂੰ ਇੱਥੇ ਤਿਆਰ ਕਰ ਲਵਾਂਗੇ। ਜੇ ਤੁਸੀਂ ਕੋਈ ਡਰਾਈ ਫਰੂਟ ਨਹੀਂ ਖਾਂਦੇ, ਤੁਸੀਂ ਇਹਨੂੰ ਇੱਥੇ ਸਕਿਪ ਵੀ ਕਰ ਸਕਦੇ ਹੋ। ਮੈਂ ਇੱਥੇ ਸਾਰੇ ਡਰਾਈ ਫਰੂਟ ਨੂੰ ਕੱਟ ਲਿਆ ਸੀ, ਡਰਾਈ ਫਰੂਟ ਨੂੰ ਰੱਖਤਾ ਸਾਈਡ ਤੇ। ਹੁਣ ਇੱਕ ਬਾਉਲ ਲੈ ਲਿਆ, ਉਹ 'ਚ ਅੱਧਾ ਗਲਾਸ ਅਸੀਂ ਪਾਤਾ ਦੁੱਧ ਦਾ। ਇਹ ਨੋਰਮਲ ਘਰ ਦਾ ਦੁੱਧ ਸੀਗਾ। ਸਵਾਦ ਅਨੁਸਾਰ ਥੋੜ੍ਹਾ ਜਿਹਾ ਵਿੱਚ ਪਾਤਾ ਸੀ ਨਮਕ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਅਸੀਂ ਰੱਖ ਦਿੱਤਾ ਸਾਈਡ ਤੇ। ਹੁਣ ਅਸੀਂ ਇੱਥੇ ਲੈ ਲਿਆ ਡਰਾਈ ਫਰੂਟ ਜੋ ਅਸੀਂ ਕੱਟ ਕੇ ਰੱਖੇ ਸੀ ਨਾ, ਉਹ ਅਸੀਂ ਲੈ ਲਏ। ਹੁਣ ਅਸੀਂ ਇਹ 'ਚ ਪਾਵਾਂਗੇ, 2 ਚਮਚ ਪਾਵਾਂਗੇ ਹਨੀ ਦੇ। ਅਗਰ ਤੁਸੀਂ ਹਨੀ ਨਹੀਂ ਪਾਣਾ ਚਾਹੁੰਦੇ, ਤੁਸੀਂ ਇਹਨੂੰ ਸਕਿਪ ਕਰ ਸਕਦੇ ਹੋ। ਇਹਨੂੰ ਪਾਉਣ ਨਾਲ ਕੀ ਹੋਏਗਾ, ਇੱਕ ਤਾਂ ਹਲਕੀ ਜਿਹੀ 'ਚ ਮਿਠਾਸ ਆਏਗੀ, ਖਾਣੇ 'ਚ ਬਹੁਤ ਟੇਸਟੀ ਲੱਗਣਗੇ ਸਾਡੇ ਭੱਲੇ। ਨਾਲੇ 'ਚ ਇੱਕ ਡਰਾਈ ਫਰੂਟ ਨੂੰ ਇੱਕ ਬਾਈਂਡਿੰਗ ਮਿਲ ਜਾਏਗੀ। 2 ਚਮਚ ਮੈਂ ਪਾਤੇ ਸੀ, ਇਹਨੂੰ ਹੁਣ ਚੰਗੀ ਤਰ੍ਹਾਂ ਹੀ ਚਮਚੇ ਨਾਲ ਇੱਥੇ ਮਿਕਸ ਕਰ ਲਿਆ ਸੀ ਇਸ ਤਰੀਕੇ ਨਾਲ, ਇਹਨੂੰ ਰੱਖਤਾ ਸੀ ਸਾਈਡ ਤੇ। ਹੁਣ ਫਟਾਫਟ ਬਿਨਾਂ ਟਾਈਮ ਖਰਾਬ ਕੀਤੇ ਅਸੀਂ ਤੇ ਫਟਾਫਟ ਭੱਲੇ ਬਣਾ ਕੇ ਤਿਆਰ ਕਰ ਲੈਣੇ। ਸਭ ਤੋਂ ਪਹਿਲੇ ਅਸੀਂ ਭੱਲੇ ਬਣਾਵਾਂਗੇ, ਉਹਦੇ ਲਈ ਮੈਂ ਇੱਥੇ ਲੈ ਲਈ ਬ੍ਰੈਡ। ਅੱਜ ਅਸੀਂ ਬ੍ਰੈਡ ਤੋਂ ਦਹੀਂ ਭੱਲੇ ਬਣਾ ਕੇ ਤਿਆਰ ਕਰਾਂਗੇ। ਜਦੋਂ ਅਸੀਂ ਦਹੀਂ ਭੱਲੇ ਬਣਾਵਾਂਗੇ ਬ੍ਰੈਡ ਦੇ, ਉਦੋਂ ਅਸੀਂ ਇੱਥੇ ਵਾਈਟ ਵਾਲੀ, ਮਿਲਕ ਵਾਲੀ ਬ੍ਰੈਡ ਦਾ ਇਸਤੇਮਾਲ ਕਰਾਂਗੇ। ਮਿਲਕ ਵਾਲੀ ਬ੍ਰੈਡ ਦਾ ਟੇਸਟ ਬਹੁਤ ਹੀ ਜ਼ਿਆਦਾ ਵਧੀਆ ਆਉਂਦਾ ਭੱਲਿਆਂ ਦੇ ਅੰਦਰ। ਸਭ ਤੋਂ ਪਹਿਲੇ ਮੈਂ ਇੱਥੇ ਚਾਰ ਚਾਰ ਕਰਕੇ ਬ੍ਰੈਡ ਦੇ ਪੀਸ ਲੈ ਲਏ ਸੀਗੇ, ਉਹਦੇ ਹੀ ਤਰੀਕੇ ਨਾਲ ਚਾਕੂ ਦੇ ਨਾਲ ਸਾਈਡਸ ਕੱਟ ਦੇਵਾਂਗੇ। ਇਹਦਾ ਸਾਈਡ ਦਾ ਇਸਤੇਮਾਲ ਅਸੀਂ ਭੱਲਿਆਂ ਦੇ ਵਿੱਚ ਨਹੀਂ ਕਰਾਂਗੇ, ਨਹੀਂ ਤੇ ਉਹ ਭੱਲੇ ਦਾ ਟੇਸਟ ਹੋਏਗਾ ਨਾ, ਉਹ ਜ਼ਿਆਦਾ ਵਧੀਆ ਨਹੀਂ ਆਉਂਦਾ। ਇਸ ਲਈ ਇੱਥੇ ਇਹਨੂੰ ਸਕਿਪ ਕਰ ਦਾਂਗੇ, ਇਹਨੂੰ ਇਸ ਤਰੀਕੇ ਚਾਕੂ ਦੇ ਨਾਲ ਹੀ ਉਤਾਰ ਦੇਵਾਂਗੇ। ਮੈਂ ਇੱਥੇ ਸਾਰੇ ਜਿੰਨੇ ਬ੍ਰੈਡ ਸੀ ਨਾ, ਸਾਰੀ ਮੈਂ ਇੱਥੇ ਸਾਈਡ ਨਿਕਾਲ ਦਿੱਤੀ ਸੀ। ਇਸ ਤਰੀਕੇ ਦੇ ਮੈਂ ਇੱਥੇ ਤਿਆਰ ਕਰ ਲਈ। ਜੋ ਸਾਈਡ ਸੀ ਨਾ, ਉਹਨੂੰ ਹੀ ਸੁੱਟਾਂਗੇ ਨਹੀਂ, ਉਹਨੂੰ ਹੀ ਨਾ ਮਿਕਸੀ ਜਾਰ 'ਚ ਪਾ ਕੇ ਪੀਸ ਲਵਾਂਗੇ, ਬ੍ਰੈਡ ਕਰੰਬਸ ਬਣਾ ਲਵਾਂਗੇ। ਕਾਫੀ ਰੈਸਪੀ ਦੇ ਇਹ ਕੰਮ ਵੀ ਆਉਂਦੇ ਆ। ਇੱਥੇ ਮੈਂ ਸਾਰੇ ਬ੍ਰੈਡ ਦੇ ਸਾਈਡ ਉਤਾਰ ਲਿੱਤੇ ਸੀ, ਟੋਟਲੀ 10 ਤੋਂ 12 ਪੀਸ ਸੀ ਬ੍ਰੈਡ ਦੇ। ਹੁਣ ਫਟਾਫਟ ਅਸੀਂ ਭੱਲੇ ਬਣਾ ਲੈਣੇ। ਇੱਕ ਇੱਕ ਅਸੀਂ ਬ੍ਰੈਡ ਨੂੰ ਲਵਾਂਗੇ, ਇਸ ਤਰੀਕੇ ਨਾਲ ਚਾਰੋਂ ਕੋਰਨਰ ਲੈ ਕੇ ਦੁੱਧ ਦੇ ਵਿੱਚ ਹਲਕਾ ਹਲਕਾ ਇਹਨੂੰ ਬਸ ਹੀ ਡਿਪ ਕਰਨਾ, ਸਿਰਫ ਹਲਕਾ ਜਿਹਾ। ਫਿਰ ਅਸੀਂ ਹਲਕੇ ਹੱਥਾਂ ਨਾਲ ਇਹਨੂੰ ਪ੍ਰੈਸ ਕਰਦੇ, ਜਿੰਨਾ ਵੀ ਐਕਸਟਰਾ ਦੁੱਧ ਹੋਏਗਾ ਨਾ, ਉਹ ਸਾਰਾ ਦੁੱਧ ਅਸੀਂ ਇਸ ਤਰੀਕੇ ਨਾਲ ਦਬਾਉਂਦੇ ਹੋਏ ਨਿਕਾਲ ਦੇਵਾਂਗੇ। ਹੁਣ ਇੱਕ ਚਮਚ ਭਰ ਕੇ ਲੈ ਲਵਾਂਗੇ ਡਰਾਈ ਫਰੂਟ ਦਾ, ਉਹਨੂੰ ਹੀ ਬ੍ਰੈਡ ਦੇ ਵਿੱਚ ਸੈਂਟਰ 'ਚ ਰੱਖਾਂਗੇ, ਵਿਚਕਾਰ ਬਿਲਕੁਲ।
ਚਾਰੋਂ ਕੋਰਨਰ ਪਕੜਾਂਗੇ ਤੇ ਇਸ ਤਰੀਕੇ ਨਾਲ ਪ੍ਰੈਸ ਕਰਦੇ ਆ ਨਾ, ਅਸੀਂ ਇਹਨੂੰ ਪ੍ਰੋਪਰ ਜਿਹੀ ਇੱਕ ਸ਼ੇਪ ਦੇ ਦੇਵਾਂਗੇ। ਇੱਥੇ ਮੈਂ ਲੰਬੇ ਭੱਲੇ ਬਣਾ ਕੇ ਤਿਆਰ ਕਰਾਂਗੀ। ਨਾਲੇ ਇਸ ਤਰੀਕੇ ਨਾਲ ਕੀ ਹੋਏਗਾ, ਜੋ ਐਕਸਟਰਾ ਦੁੱਧ ਹੋਏਗਾ ਉਹ ਵੀ ਨਿਕਲ ਜਾਏਗਾ। ਤੁਸੀਂ ਦੇਖ ਸਕਦੇ ਬਹੁਤ ਹੀ ਵਧੀਆ ਪ੍ਰੋਪਰ ਉਹਨੂੰ ਇੱਕ ਸ਼ੇਪ ਆ ਗਈ ਸੀ। ਇਸ ਤਰੀਕੇ ਦਾ ਮੈਂ ਲੰਬੇ ਬਣਾ ਕੇ ਤਿਆਰ ਕਰਾਂਗੀ। ਨਾਲ ਇਹਨੂੰ ਇੱਕ ਪਲੇਟ ਦੇ ਵਿੱਚ ਅਸੀਂ ਰੱਖਦੇ ਜਾਵਾਂਗੇ। ਇੱਕ ਹੋਰ ਤੁਹਾਨੂੰ ਮੈਂ ਬਣਾ ਕੇ ਦਿਖਾਣੀ। ਬ੍ਰੈਡ ਨੂੰ ਲੈ ਲਵਾਂਗੇ, ਚਾਰੋਂ ਕੋਰਨਰ ਲੈ ਕੇ ਦੁੱਧ ਵਿੱਚ ਹਲਕਾ ਡਿਪ ਕਰਕੇ ਹਲਕੇ ਹਲਕੇ ਹੱਥਾਂ ਨਾਲ ਪ੍ਰੈਸ ਕਰਦੇ ਹਾਂ ਨਾ, ਇਹਨੂੰ ਐਕਸਟਰਾ ਦੁੱਧ ਨਿਕਾਲ ਦਾਂਗੇ। ਇੱਕ ਚਮਚ ਭਰ ਕੇ ਲਵਾਂਗੇ ਡਰਾਈ ਫਰੂਟ ਦਾ। ਔਰ ਤੁਸੀਂ ਦੇਖ ਸਕਦੇ ਹੋ, ਜੋ ਅਸੀਂ ਸ਼ਹਿਦ ਪਾਇਆ ਨਾ, ਉਹ 'ਤੇ ਇੱਕ ਬਾਈਂਡਿੰਗ ਮਿਲ ਗਈ ਸੀ ਤੇ ਬਹੁਤ ਹੀ ਆਰਾਮ ਨਾਲ ਵੀ ਸੈਂਟਰ 'ਚ ਰੱਖੇ ਜਾ ਰਹੇ ਸੀ। ਫਿਰ ਇਹਨੂੰ ਚਾਰੋਂ ਕੋਰਨਰ ਲੈ ਕੇ ਨਾ ਇੱਕ ਪ੍ਰੋਪਰ ਸ਼ੇਪ ਦੇ ਦੇਵਾਂਗੇ ਦਬਾਉਂਦੇ ਹੱਥ ਨਾਲ। ਬਿਲਕੁਲ ਵੀ ਇਹ ਮਿਹਨਤ ਵਾਲਾ ਕੰਮ ਨਹੀਂ, ਬਹੁਤ ਹੀ ਈਜ਼ੀ ਜਿਹਾ ਇਹਨੂੰ ਬਣ ਕੇ ਤਿਆਰ ਹੋ ਜਾਂਦੇ। ਤੁਸੀਂ ਦੇਖ ਸਕਦੇ ਹਲਕੇ ਹਲਕੇ ਹੱਥਾਂ ਨਾਲ ਪ੍ਰੈਸ ਕਰਦੇ ਆ, ਪ੍ਰੋਪਰ ਜਿਹਨੂੰ ਇੱਕ ਸ਼ੇਪ ਆ ਗਈ ਸੀਗੀ। ਹੈਲੋ ਐਵਰੀਵਨ, ਤੁਹਾਨੂੰ ਮੇਰੀ ਵੀਡੀਓ ਕਿੱਦਾਂ ਦੀ ਲੱਗ ਰਹੀ ਆ, ਪਲੀਜ਼ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਜੇ ਤੁਹਾਨੂੰ ਮੇਰੀ ਵੀਡੀਓ ਚੰਗੀਆਂ ਲੱਗਦੀਆਂ ਨੇ, ਪਲੀਜ਼ ਇੱਕ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਹੋਰ ਇੰਟਰਸਟਿੰਗ ਵੀਡੀਓ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਉਹ ਤੁਸੀਂ ਦੇਖ ਸਕਦੇ ਕਿੰਨੀ ਵਧੀਆ ਵਧੀਆ ਸ਼ੇਪ ਆ ਰਹੀ ਹੈ ਨਾ। ਤੁਸੀਂ ਇਹਨੂੰ ਗੋਲ ਵੀ ਬਣਾ ਕੇ ਤਿਆਰ ਕਰ ਸਕਦੇ ਹੋ, ਲੰਬੇ ਵੀ ਬਣਾ ਕੇ ਤਿਆਰ ਕਰ ਸਕਦੇ ਹੋ। ਜੋ ਤੁਹਾਨੂੰ ਪਸੰਦ ਹੈ, ਤੁਸੀਂ ਉਸ ਸ਼ੇਪ ਦੇ ਬਣਾ ਕੇ ਤੇ ਤਿਆਰ ਕਰ ਸਕਦੇ ਹੋ। ਬਹੁਤ ਹੀ ਟੇਸਟੀ ਬਣ ਕੇ ਇਹ ਤਿਆਰ ਹੁੰਦੇ ਨੇ। ਉਹ ਦੇਖਣ ਨੂੰ ਤੁਸੀਂ ਦੇਖਿਆ, ਜ਼ਿਆਦਾ ਟਾਈਮ ਨਹੀਂ ਲੱਗਦਾ। ਇੱਕ ਬ੍ਰੈਡ ਲਈ ਹੀ ਚਾਰੋਂ ਕੋਰਨਰ ਦੁੱਧ ਵਿੱਚ ਹਲਕਾ ਜਿਹਾ ਨੂੰ ਡਿਪ ਕਰ ਲਿਆ ਸੀਗਾ, ਵਿੱਚ ਸੈਂਟਰ 'ਚ ਹੀ ਰੱਖ ਦਿੱਤਾ ਸੀ ਡਰਾਈ ਫਰੂਟ ਦਾ ਇੱਕ ਚਮਚ ਭਰ ਕੇ। ਇਹਨੂੰ ਹੁਣ ਚਾਰੋਂ ਕੋਰਨਰ ਪਕੜ ਕੇ ਪ੍ਰੋਪਰ ਇਹਨੂੰ ਬਹੁਤ ਹੀ ਹਲਕੇ ਹਲਕੇ ਹੱਥਾਂ ਨਾਲ ਬਸ ਪ੍ਰੈਸ ਕਰਦੇ ਇਹਨੂੰ ਸ਼ੇਪ ਦੇਵਾਂਗੇ। ਇੱਥੇ ਮੈਂ ਗੋਲ ਸ਼ੇਪ ਦੇ ਕੇ ਵੀ ਕਈ ਤਿਆਰ ਕਰਾਂਗੀ। ਤੁਸੀਂ ਦੇਖ ਸਕਦੇ ਕਿੰਨੇ ਵਧੀਆ ਸ਼ੇਪ ਆ ਰਹੀ ਹੈ ਨਾ, ਲੱਗ ਰਿਹਾ ਜਿਵੇਂ ਦਾਲ ਦੇ ਹੁੰਦੇ ਨੇ ਭੱਲੇ। ਬਹੁਤ ਹੀ ਵਧੀਆ ਸ਼ੇਪ ਆਈ ਸੀਗੀ ਇਹਨੂੰ। ਹੁਣ ਮੈਂ ਸਾਰੇ ਭੱਲਿਆਂ ਨੂੰ ਬਣਾ ਕੇ ਤਿਆਰ ਕਰ ਲਿਆ ਸੀ। ਕੁਛ ਮੈਂ ਲੰਬੇ ਬਣਾਏ ਸੀ, ਕੁਛ ਮੈਂ ਇਸ ਤਰੀਕੇ ਦੇ ਗੋਲ ਵੀ ਬਣਾ ਕੇ ਤਿਆਰ ਕੀਤੇ ਸੀ। ਤੁਸੀਂ ਚਾਹੋ ਤੇ ਇਸ ਤਰੀਕੇ ਨਾਲ ਬਣਾ ਕੇ ਨਾ ਤੁਸੀਂ ਫ੍ਰਿਜ ਵਿੱਚ ਇੱਕ ਹਫ਼ਤੇ ਲਈ ਸਟੋਰ ਕਰਕੇ ਵੀ ਰੱਖ ਸਕਦੇ, ਬਿਲਕੁਲ ਵੀ ਖਰਾਬ ਨਹੀਂ ਹੁੰਦੇ। ਜੇ ਤੁਸੀਂ ਖਾਣੇ ਹੋ, ਫਿਰ ਤੁਸੀਂ ਇਹਨੂੰ ਨਿਕਾਲ ਕੇ ਰੂਮ ਟੈਂਪਰੇਚਰ 'ਤੇ ਰੱਖ ਕੇ ਇਹਨੂੰ ਫਰਾਈ ਕਰਕੇ ਇੰਜੋਏ ਕਰੋ, ਬਹੁਤ ਹੀ ਟੇਸਟੀ ਲੱਗਦੇ ਆ। ਹੁਣ ਫਟਾਫਟ ਅਸੀਂ ਇਹਨੂੰ ਫਰਾਈ ਵੀ ਕਰ ਲੈਣੇ। ਗੈਸ 'ਤੇ ਮੈਂ ਰੱਖਤਾ ਸੀ ਤੇਲ ਗਰਮ ਹੋਣ ਲਈ। ਜੋ ਤੇਲ ਹਲਕਾ ਜਿਹਾ ਗਰਮ ਹੋ ਜਾਏਗਾ ਨਾ, ਤੇ ਇਹਦੇ ਵਿੱਚ ਅਸੀਂ ਪਾ ਦਿਆਂਗੇ ਫਿਰ ਭੱਲੇ। ਸਟਾਰਟਿੰਗ ਮੈਂ ਸਿਰਫ ਚਾਰ ਤੋਂ ਪੰਜ ਸੇ ਭੱਲੇ ਪਾ ਕੇ ਤਿਆਰ ਕਰਾਂਗੀ। ਜਿਸ ਹਿਸਾਬ ਨਾਲ ਤੁਹਾਡਾ ਭਾਂਡਾ ਨਾ, ਉਸ ਹਿਸਾਬ ਨਾਲ ਤੁਸੀਂ ਇਹਦੇ ਵਿੱਚ ਭੱਲੇ ਪਾ ਸਕਦੇ। ਮੈਂ ਸਿਰਫ ਚਾਰ ਤੋਂ ਪੰਜ ਪੰਜ ਪੀਸ ਕਰਕੇ ਚ ਪਾਏ ਸੀ। ਹਲਕੇ ਹਲਕੇ ਹੱਥਾਂ ਨਾਲ ਅਸੀਂ ਇੱਥੇ ਨੂੰ ਗੋਲਡਨ ਬਰਾਊਨ ਕਲਰ ਹੋਣ ਤੱਕ ਇਹਨੂੰ ਫਰਾਈ ਕਰਾਂਗੇ। ਦੋਨੋਂ ਸਾਈਡ ਪਲਟਦੇ ਹੋਏ ਚੰਗੀ ਤਰ੍ਹਾਂ ਦੋਨੋਂ ਸਾਈਡ ਤੋਂ ਕਲਰ ਆਉਣ ਤੱਕ ਫਰਾਈ ਕਰਾਂਗੇ। ਜਦੋਂ ਤੁਸੀਂ ਭੱਲਿਆਂ ਨੂੰ ਫਰਾਈ ਕਰੋ, ਗੈਸ ਨੂੰ ਮੀਡੀਅਮ ਟੂ ਲੋ ਫਲੇਮ 'ਤੇ ਰੱਖ ਕੇ ਇਹਨੂੰ ਫਰਾਈ ਕਰਨਾ। ਤੇਲ ਵੀ ਜ਼ਿਆਦਾ ਗਰਮ ਨਾ ਹੋਵੇ, ਇਹ ਤਾਂ ਪਾਉਂਦੇ ਸਾਰ ਹੀ ਨਾ ਭੱਲੇ ਤੁਹਾਡੇ ਸੜ ਜਾਣਗੇ। ਇਸ ਲਈ ਤੁਸੀਂ ਮੀਡੀਅਮ ਟੂ ਲੋ ਫਲੇਮ 'ਤੇ ਰੱਖ ਕੇ ਇਹਨੂੰ ਫਰਾਈ ਕਰਨਾ, ਹਾਈ ਫਲੇਮ 'ਤੇ ਬਿਲਕੁਲ ਵੀ ਨਾ ਕਰਨਾ। ਹੁਣ ਅਸੀਂ ਸੈਕਿੰਡ ਬੈਚ ਪਾ ਦਿੱਤਾ ਸੀ। ਚਮਚੇ ਨਾਲ ਇਸ ਤਰੀਕੇ ਨਾਲ ਆਇਲ ਨੂੰ ਲੈ ਕੇ ਨਾ ਪਹਿਲੇ ਹੀ ਉੱਪਰ ਪਾਵਾਂਗੇ ਇਸ ਤਰੀਕੇ ਨਾਲ, ਫਿਰ ਹਲਕੇ ਹਲਕੇ ਹੱਥਾਂ ਨਾਲ ਪਹਿਲੇ ਹੀ ਪਲਟਾਂਗੇ। ਟੁੱਟਣ ਦਾ ਕੋਈ ਵੀ ਡਰ ਨਹੀਂ ਹੈ, ਇਹ ਬਿਲਕੁਲ ਨਾ ਡਰਨਾ ਕਿ ਟੁੱਟ ਜਾਣਗੇ, ਬਿਲਕੁਲ ਵੀ ਨਹੀਂ ਟੁੱਟਦੇ। ਤੁਸੀਂ ਦੇਖਿਆ ਹੋਏਗਾ ਮੇਰੇ ਭੱਲੇ ਬਿਲਕੁਲ ਵੀ ਨਹੀਂ ਟੁੱਟੇ। ਬਹੁਤ ਹੀ ਵਧੀਆ ਕਲਰ ਆਉਣ ਤੱਕ ਸਿਰਫ ਇਹਨੂੰ ਇੱਥੇ ਫਰਾਈ ਕਰਾਂਗੇ। ਇਹਨੂੰ ਫਰਾਈ ਕਰਨ ਲੱਗੇ ਸਿਰਫ 1 ਮਿੰਟ ਲੱਗਦਾ। ਔਰ ਤੁਸੀਂ ਦੇਖੋ ਗੋਲ ਵਾਲੇ ਕਿੰਨੀ ਵਧੀਆ ਸ਼ੇਪ ਆਈ ਹੈ ਨਾ।
ਬਹੁਤ ਹੀ ਵਧੀਆ ਇੱਥੇ ਬਣ ਕੇ ਤਿਆਰ ਹੁੰਦੇ ਨੇ ਔਰ ਲੱਗ ਰਹੇ ਜਿਵੇਂ ਦਾਲ ਦੇ ਨੇ, ਦਾਲ ਵਰਗੇ ਪੂਰੇ ਲੱਗ ਰਹੀ ਸ਼ੇਪ ਇਹਦੀ। ਇੱਥੇ ਇਹਨੂੰ ਵਧੀਆ ਕਲਰ ਆਉਣ ਤੱਕ ਮੈਂ ਇਹਨੂੰ ਇੱਥੇ ਫਰਾਈ ਕਰ ਲਿਆ ਸੀ, ਇਹਨੂੰ ਅਸੀਂ ਬਾਹਰ ਨਿਕਾਲ ਦੇਵਾਂਗੇ। ਇਸੇ ਤਰੀਕੇ ਮੈਂ ਸਾਰੇ ਭੱਲੇ ਬਣਾ ਕੇ ਤਿਆਰ ਕਰ ਲਏ। ਤੁਸੀਂ ਗੋਲ ਗੋਲ ਵਾਲੀ ਦੇਖ ਸਕਦੇ ਹੋ। ਭੱਲੇ ਮੇਰੇ ਕਿੱਦਾਂ ਦੇ ਲੱਗੇ, ਮੈਨੂੰ ਫਟਾਫਟ ਕਮੈਂਟ ਕਰਕੇ ਜ਼ਰੂਰ ਦੱਸਣਾ। ਜਿਹਨੇ ਖਾਣੇ, ਜਿਹਨੂੰ ਵਧੀਆ ਲੱਗੇ, ਮੈਨੂੰ ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸਣਾ। ਇਹ ਦੇਖੋ ਕਿੰਨੀ ਵਧੀਆ ਸ਼ੇਪ ਆਈ ਨਾ, ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੇ ਆ। ਮੈਂ ਤੁਹਾਨੂੰ ਉਹਨੂੰ ਤੋੜ ਕੇ ਵੀ ਚੈੱਕ ਕਰਾਉਂਦੀ ਹਾਂ, ਸਬਰ ਰੱਖੋ, ਅੰਦਰੋਂ ਬਹੁਤ ਵਧੀਆ ਫੀਲਿੰਗ ਆਈ ਇਹਦੀ। ਇਹ ਦੇਖੋ, ਲੱਗ ਰਹੇ ਨਾ ਜ਼ਬਰਦਸਤ? ਦੇਖਣ ਨੂੰ ਛੱਡੋ, ਖਾਣੇ 'ਚ ਬਹੁਤ ਜ਼ਿਆਦਾ ਟੇਸਟੀ ਨੇ ਇਹ। ਤੁਸੀਂ ਚਾਹੋ ਤਾਂ ਇਸ ਤਰੀਕੇ ਨਾਲ ਚਾਹ ਦੇ ਨਾਲ ਵੀ ਇੰਜੋਏ ਕਰ ਸਕਦੇ ਹੋ, ਤਾਂ ਵੀ ਬਹੁਤ ਸਵਾਦ ਲੱਗਦੇ ਨੇ। ਹੁਣ ਅਸੀਂ ਫਟਾਫਟ ਦਹੀਂ ਭੱਲੇ ਬਣਾ ਲੈਣੇ, ਸੌਰੀ। ਮੈਂ ਇੱਥੇ ਲੈ ਲਿਆ ਸੀ ਗੁਨਗੁਨਾ ਪਾਣੀ, ਉਸ 'ਚ ਮੈਂ ਸਾਰੇ ਭੱਲੇ ਪਹਿਲੇ ਡਿਪ ਕਰ ਦਿੱਤੇ ਆ। ਨੀਚੇ ਕਰਕੇ ਪ੍ਰੈਸ ਕਰ ਦਾਂਗੇ ਤੇ 10 ਮਿੰਟ ਤੱਕ ਇਸੇ ਤਰੀਕੇ ਨਾਲ ਰਹਿਣ ਦੇਵਾਂਗੇ ਤਾਂ ਕਿ ਸਾਡੇ ਜੋ ਭੱਲੇ ਨਾ ਸੌਫਟ ਹੋ ਜਾਣਗੇ। 10 ਮਿੰਟ ਹੋ ਗਏ ਸੀ, ਮੈਂ ਆ ਗਈ ਸੀ ਕਿਚਨ 'ਚ। ਹੁਣ ਇੱਕ ਇੱਕ ਭੱਲਾ ਲੈ ਕੇ ਹਲਕੇ ਹਲਕੇ ਹੱਥਾਂ ਨਾਲ ਬਸ ਇਹ ਪ੍ਰੈਸ ਕਰਨਾ, ਜ਼ਿਆਦਾ ਪ੍ਰੈਸ਼ਰ ਨਹੀਂ ਦੇਣਾ। ਹਲਕੇ ਹੱਥਾਂ ਨਾਲ ਜਿੰਨਾ ਵੀ ਐਕਸਟਰਾ ਪਾਣੀ ਹੋਏਗਾ ਨਾ, ਉਹ ਸਾਰਾ ਪਾਣੀ ਇਸ ਚੀਜ਼ 'ਚੋਂ ਨਿਕਾਲ ਦੇਵਾਂਗੇ। ਨਾਲ ਦੇ ਨਾਲ ਹੀ ਪਾਣੀ ਨਿਕਾਲ ਕੇ ਇਹਨੂੰ ਦਹੀਂ ਦੇ ਵਿੱਚ ਪਾਉਂਦੇ ਜਾਵਾਂਗੇ। ਇਹਨੂੰ ਦਹੀਂ ਦੇ ਵਿੱਚ ਵੀ ਇੱਕ ਵਾਰੀ ਪਹਿਲੇ ਡਿਪ ਕਰਕੇ ਰੱਖਾਂਗੇ। ਮੈਂ ਫਿਲਹਾਲ ਸਿਰਫ ਚਾਰ ਤੋਂ ਪੰਜ 'ਚ ਪੀਸ ਪਾਏ ਸੀਗੇ ਦਹੀਂ ਦੇ ਵਿੱਚ, ਤੇ ਇਹਨੂੰ ਚਮਚ ਦੇ ਨਾਲ ਨਾ ਹਲਕਾ ਇਸ ਤਰੀਕੇ ਨਾਲ ਹੀ ਡਿਪ ਕਰ ਦਾਂਗੇ ਪੂਰਾ ਦਹੀਂ ਦੇ ਵਿੱਚ, ਤਾਂ ਕਿ ਇਹ ਪੂਰੇ ਦਹੀਂ ਦੇ ਵਿੱਚ ਚੰਗੀ ਤਰ੍ਹਾਂ ਕੋਟ ਹੋ ਜਾਣਗੇ। ਹੋਰ ਬਹੁਤ ਹੀ ਜ਼ਿਆਦਾ ਟੇਸਟੀ ਹੋਰ ਲੱਗਣਗੇ ਅਗਰ ਇਸ ਤਰੀਕੇ ਨਾਲ ਕਰਾਂਗੇ ਨਾ, ਬਹੁਤ ਟੇਸਟੀ ਲੱਗਣਗੇ। 1 ਮਿੰਟ ਲਈ ਮੈਂ ਰੱਖਤੇ ਸੀ ਸਾਈਡ ਤੇ, 1 ਮਿੰਟ ਹੋ ਗਿਆ ਸੀ। ਹੁਣ ਫਟਾਫਟ ਪਲੇਟਿੰਗ ਕਰ ਲੈਂਦੇ ਹਾਂ। ਸਭ ਤੋਂ ਪਹਿਲੇ ਪਲੇਟ ਤੇ ਹੀ ਰੱਖ ਦਾਂਗੇ ਦਹੀਂ ਚੋਂ ਨਿਕਾਲ ਕੇ ਭੱਲੇ। ਹੁਣ ਇਹ 'ਚ ਪਾ ਦਾਂਗੇ ਖੂਬ ਸਾਰਾ ਦਹੀਂ। ਦਹੀਂ 'ਚ ਮੈਂ ਹਲਕੀ ਜਿਹੀ ਚੀਨੀ ਜ਼ਰੂਰ ਪਾਈ ਤਾਂ ਕਿ ਥੋੜ੍ਹੀ ਮਿਠਾਸ ਆਏ, ਬੂਰਾ ਚੀਨੀ ਪਾਈ ਸੀ। ਹੁਣ ਇਹ 'ਚ ਪਾ ਦਾਂਗੇ ਇਮਲੀ ਦੀ ਖੱਟੀ ਮਿੱਠੀ ਚਟਨੀ। ਇਹ ਮੈਂ ਘਰ ਬਣਾ ਕੇ ਤਿਆਰ ਕੀਤੀ ਸੀ। ਅਗਰ ਤੁਸੀਂ ਦੇਖਣਾ ਚਾਹੁੰਦੇ ਇਹਦੀ ਰੈਸਿਪੀ, ਤੁਸੀਂ ਪਿੱਛੇ ਮੇਰੀ ਜਾ ਕੇ ਵੀਡੀਓ ਨੂੰ ਚੈੱਕ ਆਊਟ ਕਰ ਸਕਦੇ ਹੋ। ਬਹੁਤ ਈਜ਼ੀ, ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਮੈਂ 2 ਚਮਚ ਪਾ ਦਿੱਤੇ ਸੀ ਖੱਟੀ ਮਿੱਠੀ ਇਮਲੀ ਦਾ, ਨਾਲ 1 ਚਮਚ ਪਾਤਾ ਸੀ ਧਨੀਏ ਤੇ ਪੁਦੀਨੇ ਵਾਲੀ ਚਟਨੀ। ਉੱਪਰ ਸਪ੍ਰਿੰਕਲ ਕਰ ਦਾਂਗੇ ਅਸੀਂ ਚਾਟ ਮਸਾਲਾ, ਨਮਕ, ਲਾਲ ਵਾਲੀ ਮਿਰਚ। ਹੁਣ ਦੱਸੋ, ਲੱਗ ਰਹੇ ਨਾ ਵਧੀਆ ਟੇਸਟੀ ਹੈ ਦਹੀਂ ਭੱਲੇ? ਕੋਈ ਕਹਿ ਨਹੀਂ ਸਕਦਾ ਕਿ ਦਾਲ ਦੇ ਬਣੇ ਕਿ ਬ੍ਰੈਡ ਦੇ ਬਣੇ ਆ। ਬਹੁਤ ਹੀ ਟੇਸਟੀ ਸੌਫਟ ਵਾਲੇ ਬਣ ਕੇ ਤਿਆਰ ਹੁੰਦੇ ਆ। ਸਬਰ ਰੱਖੋ, ਮੈਂ ਤੁਹਾਨੂੰ ਅੰਦਰ ਇਹਦੀ ਫਿਲਿੰਗ ਵੀ ਚੈੱਕ ਕਰਾਉਂਦੀ ਹਾਂ। ਫਿਲਿੰਗ ਤੁਸੀਂ ਦੇਖੋ ਇਹਦੀ, ਬਹੁਤ ਹੀ ਜ਼ਬਰਦਸਤ ਹੈ। ਇਹ ਦੇਖੋ, ਕਰ ਗਿਆ ਨਾ ਖਾਣੇ ਨੂੰ ਮਨ? ਬਹੁਤ ਹੀ ਯਾਰ ਟੇਸਟੀ ਬਣ ਕੇ ਤਿਆਰ ਹੁੰਦੇ ਆ। ਹੁਣ ਤੁਸੀਂ ਵੀ ਇੱਦਾਂ ਹੀ ਭੱਲੇ ਬਣਾ ਲੈਂਗੇ, ਦਾਲ ਦੂਲ ਨੂੰ ਛੱਡੋ, ਇੱਕ ਵਾਰ ਬ੍ਰੈਡ ਦੇ ਬਣਾ ਕੇ ਟਰਾਈ ਕਰੋ ਔਰ ਕਿੱਦਾਂ ਦੇ ਬਣੇ ਮੈਨੂੰ ਕਮੈਂਟ ਕਰਕੇ ਉਹ ਵੀ ਜ਼ਰੂਰ ਦੱਸਣਾ, ਤੁਹਾਡੇ ਭੱਲੇ ਕਿੱਦਾਂ ਦੇ ਬਣ ਕੇ ਤਿਆਰ ਹੋਏ ਸੀਗੇ। ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੇ ਆ। ਲੋ ਜੀ, ਮੇਰੀ ਅੱਜ ਦੀ ਵੀਡੀਓ ਕਿੱਦਾਂ ਲੱਗੀ, ਕਮੈਂਟ ਕਰਕੇ ਦੱਸੋ। ਥੋੜ੍ਹੀ ਜਿਹੀ ਵਧੀਆ ਲੱਗੀ, ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਬਾਏ।